ਜ਼ਿਲ੍ਹਾ ਬਰਨਾਲਾ ਦੇ ਪਿੰਡ ਅਸਪਾਲ ਕਲਾਂ, ਜਿੱਥੋਂ ਦੇ ਇੱਕ ਨੌਜਵਾਨ ਨੇ ਜੋ ਐਗਰੀਕਲਚਰ ਖੇਤੀਬਾੜੀ ਵਿਭਾਗ ਦੇ ਵਿੱਚ ਬਤੌਰ ਸਬ ਇੰਸਪੈਕਟਰ ਕੰਮ ਕਰਦਾ ਹੈ, ਉਹਨਾਂ ਨੇ ਆਲ ਇੰਡੀਆ ਸਿਵਲ ਸਰਵਿਸਜ ਪਾਵਰ ਲਿਫਟਿੰਗ ਚੈਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਜਿੱਤਿਆ। ਉਹਨਾਂ ਦਾ ਅੱਜ ਪਿੰਡ ਵਾਸੀਆਂ ਨੇ ਪੂਰੇ ਧੂਮ ਧੜੱਕੇ ਨਾਲ ਸਵਾਗਤ ਕੀਤਾ ਹੈ। ਤੁਹਾਡਾ ਵੀ ਚੈਨਲ ਸੈਵਨ ਡੇ ਨਿਊਜ਼ ਤੇ ਤੁਹਾਡਾ ਸਵਾਗਤ ਹੈ।
Thank you sir, thank you.
ਕੀ ਇਹਦੀ ਸ਼ੁਰੂਆਤ ਕਿੱਥੋਂ ਹੋਈ? ਪਹਿਲਾਂ ਉਹਦਾ ਨਾਮ ਦੱਸ ਦਿਓ।
ਇਹਦੀ ਸ਼ੁਰੂਆਤ ਐਕਚੁਅਲੀ ਮੇਰਾ ਨਾਮ ਦਵਿੰਦਰ ਸਿੰਘ ਢਿੱਲੋਂ ਆ। ਮੈਂ ਬਤੌਰ agriculture sub inspector agriculture department ਵਿੱਚ ਜੋਬ ਕਰ ਰਿਹਾ। ਮੈਂ ਆਪਣੀ ਜਿਹੜੀ ਪੜ੍ਹਾਈ ਆ, ਸਟੱਡੀ ਆ ਜਿਹੜੀ ਬੀ ਐਸ ਸੀ ਅਤੇ ਮਾਸਟਰ ਜਿਹੜੀ ਆ post graduation P A U Punjab agriculture university. Gym ਦਾ ਜਿਹੜਾ ਸ਼ੌਂਕ ਸੀ ਉਹ ਮੈਨੂੰ ਸ਼ੁਰੂ ਤੋਂ ਹੀ ਆ, ਸਟਾਰਟਿੰਗ ਤੋਂ, ਮਤਲਬ ਨਾਈਨਥ ਟੈਂਥ ਤੋਂ ਜਿੰਮ ਕਰਦਾ ਮੈਂ। ਜਦੋਂ ਮੈਂ ਉੱਥੇ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਗਿਆ ਤਾਂ ਉੱਥੇ ਪਹਿਲੇ ਦੂਜੇ I think third year ਸੀ ਸ਼ਾਇਦ, ਉਹਦੇ ਕੰਪੀਟੀਸ਼ਨ ਹੋਇਆ ਪਾਵਰ ਲਿਫਟਿੰਗ ਦਾ। ਮੈਂ ਵੀ ਜਿੰਮ ਕਰਦਾ ਸੀ, ਮੈਨੂੰ ਵੀ ਕਿਸੇ ਨੇ ਕਿਹਾ ਵੀ ਤੂੰ ਵੀ ਪਾਰਟੀਸਪੇਟ ਕਰ ਲਾ, ਅਤੇ ਮੈਂ ਕੀਤਾ ਅਤੇ ਵਧੀਆ ਮਤਲਬ ਮੈਂ ਜਿੱਤ ਲਿਆ ਕਹਿ ਸਕਦੇ ਹੋ ਤੁਸੀਂ, ਗੋਲਡ ਮੈਡਲ ਆਇਆ ਮੇਰਾ ਇੰਟਰ ਕਾਲਜ 'ਚੋਂ।
ਜੀ, ਠੀਕ ਹੈ।
ਉਸ ਤੋਂ ਬਾਅਦ ਬਸ ਫਿਰ ਮੈਂ ਇੰਟਰਵਰਸਿਟੀ ਚਲਾ ਗਿਆ, ਉੱਥੇ ਦੇਖਿਆ ਹੌਲੀ ਹੌਲੀ ਸ਼ੌਂਕ ਪੈ ਸਹੀ ਹੈ।
ਤੁਸੀਂ ਕਿਸ ਤਰ੍ਹਾਂ ਉੱਥੇ ਬੀਐਸਸੀ ਦਾਖਲਾ ਹਾਸਲ ਕੀਤਾ?
ਜਿਹੜੀ ਬੀ ਐਸ ਸੀ 'ਚ ਐਡਮਿਸ਼ਨ ਲਈ ਆ ਜੀ ਮੈਂ ਉਦੋਂ ਟੈਂਥ ਤੋਂ ਬਾਅਦ ਐਡਮਿਸ਼ਨਸ ਖੁੱਲ੍ਹੀਆਂ ਸੀ ਪਹਿਲੀ, first time first time tenth ਤੋਂ ਬਾਅਦ ਐਡਮਿਸ਼ਨ ਲਈ ਸੀ ਪੀ ਏ ਯੂ ਨੇ, ਅਤੇ ਉਹ ਮੈਂ ਅਪਲਾਈ ਕੀਤਾ ਸੀ, ਮੇਰੇ ਚਾਚਾ ਜੀ ਨੇ ਉਹਨਾਂ ਨੇ ਅਪਲਾਈ ਕਰਾਇਆ ਸੀ, ਕਰਮਜੀਤ ਸਿੰਘ ਜੀ, ਅਤੇ ਉੱਥੇ ਮੈਨੂੰ ਐਡਮਿਸ਼ਨ ਮਿਲ ਗਈ ਸੀ ਮੈਰਿਟ ਬੇਸ 'ਤੇ। ਏਟੀ ਪਰਸੈਂਟ ਮੇਰੇ ਟੈਂਥ 'ਚੋਂ ਮਾਰਕਸ ਸੀ ਅਤੇ ਅਤੇ ਐਡਮਿਸ਼ਨ ਮਿਲ ਗਈ।
ਜੀ,
ਉਸ ਤੋਂ ਬਾਅਦ ਬਸ ਪੜ੍ਹਾਈ ਤਾਂ ਔਖੀ ਹੈਗੀ ਆ, ਤੁਹਾਨੂੰ ਪਤਾ ਟਾਈਮ ਕੱਢਣਾ ਪੈਂਦਾ ਜੀ।
ਓਕੇ। ਅੱਜ ਤੁਸੀਂ ਚੈਂਪੀਅਨਸ਼ਿਪ ਜਿੱਤੀ ਹੈ, ਇਹ ਕਿੱਥੇ ਹੋਇਆ, ਕਿਹੜੀ ਸਟੇਟ ਦੇ ਵਿੱਚ ਸੀ ਇਹ?
ਇਹ ਚੈਂਪੀਅਨਸ਼ਿਪ ਹੋਈ ਹੈ ਜੀ ਛੱਤੀਸਗੜ੍ਹ ਰਾਏਪੁਰ ਵਿੱਚ ਹੋਈ ਹੈ। ਟਵੰਟੀ ਏਟਥ ਤੋਂ ਲੈ ਕੇ ਫਸਟ ਫੈਬਰੀ ਤੱਕ ਜਿਹੜੇ ਇਹ ਕੰਪੀਟੀ ਚੈਂਪੀਅਨਸ਼ਿਪ ਚੱਲੀ ਹੈ। ਇਹ 'ਚ ਪਾਵਰ ਲਿਫਟਿੰਗ, ਵੇਟ ਲਿਫਟਿੰਗ ਅਤੇ ਬੈਸਟ ਫਿਜ਼ੀਕ ਦੀ ਚੈਂਪੀਅਨਸ਼ਿਪ ਹੋਈ ਸੀ।
ਸੀਗਾ
ਹਾਂਜੀ, ਇਹਦੇ ਵਿੱਚ ਕੈਟਾਗਰੀਜ਼ ਹੁੰਦੀਆਂ ਨੇ, ਜਿੱਦਾਂ ਮੈਂ ਨਾਈਨਟੀ ਥ੍ਰੀ ਕੈਟਾਗਰੀ 'ਚ ਖੇਡਦਾ ਅਤੇ ਉਹਦੇ ਵਿੱਚ ਮੈਂ ਤਿੰਨ ਸੌ ਪੰਜ ਕੇ ਜੀ ਸਕੁਐਟ, ਇੱਕ ਸੌ ਅੱਸੀ ਕੇ ਜੀ ਜਿਹੜੀ ਆ ਬੈਂਚ ਪ੍ਰੈਸ ਅਤੇ ਦੋ ਸੌ ਪਚਵੰਜਾ ਕੇ ਜੀ ਡੈੱਡ ਲਿਫਟ ਲਗਾਈ ਆ।
ਜੀ।
ਸੱਤ ਸੌ ਚਾਲੀ ਕਿੱਲੋ ਟੋਟਲ ਕੀਤਾ ਮੈਂ।
ਅੱਜ ਵੱਡੀ ਗੱਲ ਹੈਗੀ ਆ ਵੀ ਅੱਜ ਦੀ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਨਸ਼ਿਆਂ ਵੱਲ ਧੱਕੀ ਜਾ ਰਹੀ ਹੈ, ਤੇ ਇਹ ਨੌਜਵਾਨ ਪੀੜ੍ਹੀ ਲਈ ਨਸ਼ਿਆਂ ਬਾਰੇ ਦੱਸੋ ਤੁਸੀਂ, ਜਿਹੜੀ ਅੱਜ ਸਾਨੂੰ ਸੇਧ ਲੈਣ ਦੀ ਲੋੜ ਹੈ।
ਤੁਸੀਂ ਨਸ਼ਿਆਂ ਬਾਰੇ ਗੱਲ ਕੀਤੀ ਹੈ ਜੀ, ਵੈਸੇ ਸਾਡੇ ਪਿੰਡ 'ਚ ਹੀ ਅਤੇ ਮੈਂ ਕਹੂੰ ਆਪਣੇ ਗਵਾੜ 'ਚ ਮੈਨੂੰ ਨਹੀਂ ਲੱਗਦਾ ਕੋਈ ਵੀ ਮੁੰਡਾ ਜਿਹੜਾ ਨਸ਼ਾ ਕਰਦਾ।
ਵੈਰੀ ਗੁੱਡ
ਹਾਂਜੀ, ਅਤੇ ਮੈਂ ਇਹੀ ਕਹੂੰਗਾ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਨਸ਼ੇ ਨਾ ਕਰੋ ਅਤੇ ਆਪਣੀ ਜਿਹੜਾ ਖੇਡਾਂ ਵੱਲ ਰੁੱਖ ਕੀਤਾ ਜਾਵੇ ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ। ਜਿੰਮ ਵਗੈਰਾ ਲਿਆਂਦੇ ਜਾਣ, ਮੇਰਾ ਬਹੁਤ ਜ਼ੋਰ ਆ ਜਿੰਮ ਲਿਆਉਣ 'ਤੇ, ਬਹੁਤ ਕਰਦਾ ਰਹਿੰਦਾ ਮੈਂ। ਬਾਰੇ ਗਵਾੜ ਨੇ ਵੀ ਸਭ ਤੋਂ ਪਹਿਲਾਂ ਮੈਂ ਜਿਹੜਾ thank you ਆਪਣੇ ਗਵਾੜ ਦਾ ਕਰਨਾ ਚਾਹੁੰਦਾ, ਉਹਨਾਂ ਨੇ ਪੈਸੇ ਇਕੱਠੇ ਕਰਕੇ ਮੈਨੂੰ ਜਿੰਮ ਜਿੱਦਾਂ ਕਹ ਲਓ ਵੇਟ ਅਤੇ ਰੋਡ ਲਿਆ ਕੇ ਦਿੱਤੀ ਹੈ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਜੀ।
ਫਿਰ ਮੈਂ ਸਰਪੰਚ ਸਾਹਿਬ ਦਾ ਅਤੇ ਆਪਣੇ ਸਿੰਗਾਰਾ ਸਿੰਘ ਢਿੱਲੋਂ ਮੈਂਬਰ ਜੀ ਨੇ, ਇਹਨਾਂ ਨੇ ਵੀ ਜਿੱਤਦੇ ਹੀ ਮੈਨੂੰ ਬਹੁਤ ਮਤਲਬ ਕਹਿ ਲਓ ਮਦਦ ਕੀਤੀ ਆ।
ਤੁਸੀਂ ਅੱਜ ਚੈਂਪੀਅਨਸ਼ਿਪ ਜਿੱਤ ਕੇ ਆਏ ਹੋ ਤੇ ਸਰਕਾਰ ਵੱਲੋਂ ਕੀ ਦਿੱਤਾ ਗਿਆ ਤੁਹਾਨੂੰ ਇਸ ਜਿੱਤ ਦੇ?
ਸਰ ਹਜੇ ਤਾਂ ਨਹੀਂ, ਡੀ ਸੀ ਸਾਹਿਬ ਨਾਲ ਅੱਜ ਹੋਈ ਸੀ ਗੱਲ, ਉਹ ਕਹਿੰਦੇ ਸੀ ਲਿਖ ਕੇ ਦੇਵਾਂਗੇ ਪ੍ਰਮੋਸ਼ਨ ਲਈ, ਅਤੇ ਦੇਖੋ ਅੱਗੇ ਕੀ ਬਣਦਾ ਜੀ।
ਜੀ? ਪਰ ਕੁਛ ਇਹਦੇ ਵਿੱਚ ਸਰਕਾਰ ਤੋਂ ਕੀ ਮੰਗ ਕਰਨਾ ਚਾਹੋਗੇ?
ਸਰਕਾਰ ਮੈਂ ਕਹਿੰਦਾ ਜੀ ਐਪਰੀਸ਼ੀਏਸ਼ਨ ਆ ਜਿਹੜੀ ਦੇਣੀ ਚਾਹੀਦੀ ਆ ਪਲੇਅਰ ਨੂੰ ਜਾਂ ਕੁਛ ਵੀ, ਮਤਲਬ ਮਦਦ ਕਰਨੀ ਚਾਹੀਦੀ ਆ ਉਹਨਾਂ ਨੂੰ ਛੋਟੇ ਲੈਵਲ ਤੋਂ ਹੀ, ਫੇਰ ਹੀ ਮੈਡਲ ਜਿੱਤ ਸਕਦਾ ਬੰਦਾ।
ਇਹ ਸਨ ਦਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ। ਆਓ ਪਿੰਡ ਵਾਸੀਆਂ ਨਾਲ ਵੀ ਗੱਲ ਕਰਦੇ ਹਾਂ, ਇੱਥੋਂ ਦੇ ਮੋਤਬਰਾਂ ਨਾਲ। ਹੁਣ ਸਾਡੇ ਨਾਲ ਨੇ ਸਰਦਾਰ ਅਮਰੀਕ ਸਿੰਘ, ਸਾਬਕਾ ਸਰਪੰਚ ਪਿੰਡ ਅਸਪਾਲ ਕਲਾਂ ਤੋਂ। ਕੀ ਕਹਿਣਾ ਚਾਹੋਗੇ ਜੀ?
ਅੱਜ ਸਾਰੇ ਹੀ ਨਗਰ ਨੂੰ, ਪਿੰਡ ਅਸਪਾਲ ਕਲਾਂ ਨੂੰ ਬਹੁਤ ਖੁਸ਼ੀ ਹੈ ਅਤੇ ਮਾਣ ਮਹਿਸੂਸ ਹੋ ਰਿਹਾ ਵੀ ਦਵਿੰਦਰ ਸਿੰਘ ਨੂੰ ਦੇਖ ਕੇ ਹੋਰ ਵੀ ਮੁੰਡੇ ਇਸ ਭਾਵਨਾ ਨਾਲ ਖੇਡਣਗੇ ਕਿ ਅਸੀਂ ਵੀ ਗੋਲਡ ਗੋਲਡ ਮੈਡਲਿਸਟ ਬਣੀਏ। ਸੋ ਮੇਰਾ ਭਤੀਜਾ ਜੀ, ਮੈਂ ਦਵਿੰਦਰ ਦਾ ਤਾਇਆ।
ਜੀ।
ਇਹਨੇ ਜ਼ਿੰਦਗੀ 'ਚ ਬਹੁਤ ਸਟਰਗਲ ਕੀਤੀ ਹੈ। ਅੱਜ ਕੱਲ੍ਹ ਬੱਚੇ ਮੋਟਰਸਾਈਕਲ, ਕਾਰ ਤੋਂ ਬਿਨਾਂ ਯੂਨੀਵਰਸਿਟੀ 'ਚ ਆਪਣੀ ਹੇਠੀ ਸਮਝਦੇ ਨੇ, ਬਟ ਇਹ ਜਦੋਂ ਆਪਣੀਆਂ ਕਲਾਸਾਂ ਤਿੰਨ ਤਿੰਨ ਕਿਲੋਮੀਟਰ ਪੈਦਲ ਚੱਲ ਕੇ ਲਾਉਂਦਾ ਹੁੰਦਾ ਸੀ, ਕੋਲ ਦੇ ਬੱਚੇ ਮੋਟਰਸਾਈਕਲ ਲੈ ਕੇ, ਕਾਰ ਲੈ ਕੇ ਲੰਘ ਜਾਂਦੇ, ਕਦੇ ਲਿਫਟ ਦੇ ਦਿੰਦੇ, ਕਦੇ ਨਾ ਦਿੰਦੇ। ਇਹਨੇ ਆਪਣੀ ਜ਼ਿੰਦਗੀ 'ਚ ਬਹੁਤ ਸਖਤ ਮਿਹਨਤ ਕੀਤੀ ਹੈ। ਹੁਣ ਵੀ ਟ੍ਰੇਨਿੰਗ 'ਤੇ ਗਏ ਹੋਏ ਸੀ ਲੁਧਿਆਣੇ, ਪੰਦਰਾਂ ਦਿਨਾਂ ਦੀ ਇਹਨਾਂ ਦੀ ਟ੍ਰੇਨਿੰਗ ਸੀ। ਪੰਦਰਾਂ ਦਿਨ ਇਹਨੇ ਉੱਥੇ ਪ੍ਰੈਕਟਿਸ ਕੀਤੀ। ਟ੍ਰੇਨਿੰਗ ਤੋਂ ਬਾਅਦ ਨੌ ਤੋਂ ਪੰਜ ਸ਼ਾਇਦ ਇਹਨਾਂ ਦੀ ਟ੍ਰੇਨਿੰਗ ਹੁੰਦੀ ਸੀ, ਬਾਅਦ 'ਚ ਫਿਰ ਆਪਣੀ ਪ੍ਰੈਕਟਿਸ ਅਤੇ ਉੱਥੋਂ ਹੀ ਲੁਧਿਆਣੇ ਤੋਂ ਹੀ ਚਲਿਆ ਗਿਆ ਸੀ ਚੈਂਪੀਅਨਸ਼ਿਪ ਲਈ। ਸੋ ਮੈਂ ਬਹੁਤ ਬਹੁਤ thanks ਕਰਨਾ ਚਾਹੂੰਗਾ ਸਾਡੇ ਨਗਰ ਅਸਪਾਲ ਕਲਾਂ ਦਾ, ਖਾਸ ਕਰਕੇ ਢਿੱਲੋਂ ਅਗਵਾੜ। ਅਸੀਂ ਚਾਲੀ ਪੰਜਾਹ ਘਰ ਹਾਂ ਢਿੱਲੋਆਂ ਦੇ। ਅਵਤਾਰ ਸਿੰਘ ਜੀ ਨੇ ਫਸਟ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਫੰਡ ਇਕੱਠਾ ਕਰਕੇ ਵੀ ਤੈਨੂੰ ਵੇਟ ਦੱਸ ਕਿੰਨੇ ਚਾਹੀਦੇ ਨੇ, ਕਿਉਂਕਿ ਆਮ ਜਿੰਮ 'ਚ ਉਨੇ ਵੇਟ ਨਹੀਂ ਹੁੰਦੇ। ਅਤੇ ਹੁਣ ਇਹ ਸਾਡੀ ਸਰਪੰਚੀ ਦੀ ਇਲੈਕਸ਼ਨ ਨਿਕਲ ਕੇ ਹਟੀ ਹੈ, ਸ਼ਿੰਗਾਰਾ ਸਿੰਘ ਜੀ ਨੂੰ ਅਸੀਂ ਸਰਬਸੰਮਤੀ ਨਾਲ ਮੈਂਬਰ ਚੁਣਿਆ ਸੀ ਤੇ ਇਹਨਾਂ ਨੇ ਪੰਦਰਾਂ ਵੀਹ ਹਜ਼ਾਰ ਰੁਪਈਆ ਕਹਿੰਦੇ ਵੀ ਭਾਈ ਤੂੰ ਵੇਟ ਲਿਆ, ਪਰ ਸ਼ਰਤ ਨਾਲ ਇੱਕ ਹੈ ਵੀ ਜੇ ਤਗਮਾ ਲੈ ਕੇ ਆਏਗਾ। ਇਹਨਾਂ ਨੇ ਨਗਰ ਨਿਵਾਸੀਆਂ ਨਾਲ ਵਾਅਦਾ ਕੀਤਾ ਸੀ। ਸਰਪੰਚ ਪ੍ਰਿਤਪਾਲ ਸਿੰਘ ਢਿੱਲੋਂ ਨੇ ਵੀ ਵੇਟ ਲਿਆਉਣ ਦੀ ਖਾਤਰ, ਇਹਨਾਂ ਦੇ ਬੈਂਚ ਲਿਆਉਣ ਦੀ ਖਾਤਰ ਤੀਹ ਚਾਲੀ ਹਜ਼ਾਰ ਦੀ ਮਦਦ ਕੀਤੀ ਹੈ। ਸੋ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ। ਇਸ ਤਰ੍ਹਾਂ ਹੀ ਨਗਰ ਇੱਕ ਰਵੇ, ਏਕਤਾ 'ਚ ਬਲ ਹੁੰਦਾ ਹੈ, ਏਕਤਾ 'ਚ ਹੀ ਨਸ਼ੇ ਛੱਡੇ ਜਾ ਸਕਦੇ ਨੇ, ਏਕਤਾ 'ਚ ਹੀ ਪਰਮਾਤਮਾ।
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਆਉਣ ਵਾਲੀ ਨਵੀਂ ਨੌਜਵਾਨ ਪੀੜ੍ਹੀ ਦਵਿੰਦਰ ਤੋਂ ਸੇਧ ਲਵੇ ਕਿ ਕਿੱਦਾਂ ਇਹਨੇ ਅੱਜ ਆਪਣੇ ਪਿੰਡ ਅਸਪਾਲ ਕਲਾਂ ਦਾ ਨਾਂ ਹੈ ਜਿਹੜਾ ਪੂਰੇ ਲੈਵਲ 'ਤੇ ਉੱਚਾ ਕੀਤਾ ਹੈਗਾ। ਸਾਨੂੰ ਮਾਣ ਹੈ ਪੂਰਾ ਸਾਡੀ ਪੰਚਾਇਤ ਨੂੰ, ਸਾਡੇ ਪਿੰਡ ਨੂੰ ਵੀ ਇਹੋ ਜਿਹੇ ਹੋਣਹਾਰ ਪੁੱਤਰ ਘਰ ਘਰ ਜੰਮਣ, ਜਿਹੜੇ ਪਿੰਡਾਂ ਦੇ ਨਾਮ ਉੱਚੇ ਕਰਨ। ਅਤੇ ਅਸੀਂ ਪੰਚਾਇਤ ਵੱਲੋਂ ਪੂਰਾ ਸਹਿਯੋਗ ਦਿੰਦੇ ਰਵਾਂਗੇ ਸਪੋਰਟਸ ਲਈ, ਜੋ ਵੀ ਇਹਨਾਂ ਨੂੰ ਲੋੜ ਹੋਊਗੀ ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਸਾਰਾ ਕੁਛ ਕਰਾਂਗੇ ਜੀ। ਬਹੁਤ ਮੁਬਾਰਕਾਂ ਨੇ ਜੀ ਸਾਨੂੰ, ਸਾਰੇ ਪਿੰਡ ਸਾਡਾ ਖੁਸ਼ੀ ਦੇ ਮਾਹੌਲ 'ਚ ਅੱਜ ਪੂਰਾ ਸਾਰੇ ਪਿੰਡ ਨੇ ਵਧੀਆ ਖੁਸ਼ੀ ਮਨਾਈ ਹੈ ਜੀ ਅੱਜ।
ਸਰਦਾਰ ਰਾਮ ਸਿੰਘ ਅਸਪਾਲ ਕਲਾਂ, ਜੋ ਸਮਾਜ ਸੇਵੀ ਕੰਮਾਂ ਲਈ ਦੂਰ ਦੁਰੇਡੇ ਤੱਕ ਜਾਣੇ ਜਾਂਦੇ ਨੇ। ਰਾਮ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹੂੰਗਾ ਜੀ, ਦਵਿੰਦਰ ਸਿੰਘ ਜੋ ਨੈਸ਼ਨਲ ਖੇਡ ਕੇ ਆਇਆ, ਇਹਨੇ ਗੋਲਡ ਮੈਡਲ ਲੈ ਕੇ ਆਇਆ ਅਤੇ ਬੜੀ ਖੁਸ਼ੀ ਦੀ ਗੱਲ ਹੈ। ਅੱਜ ਸਾਨੂੰ ਸਾਰਿਆਂ ਜਾਣਿਆਂ ਨੂੰ, ਪੂਰੇ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਇੱਕ ਗੱਲ ਸਮਝਦਾ ਇਸ ਗੱਲ ਦੇ ਉੱਤੋਂ ਵੀ ਇਹ ਲੜਕੇ ਨੇ ਅੱਜ ਤੱਕ ਬਿਲਕੁਲ ਕੋਈ ਵੀ ਨਸ਼ਾ ਨਹੀਂ ਕੀਤਾ, ਟੱਚ ਵੀ ਨਹੀਂ ਕੀਤਾ। ਤਾਂ ਕੋਈ ਵੀ ਪ੍ਰਾਪਤੀ ਕਰਨੀ ਹੈ, ਸਭ ਤੋਂ ਪਹਿਲਾਂ ਸਾਨੂੰ ਨਸ਼ਾ ਛੱਡਣਾ ਪਊਗਾ। ਨਸ਼ਾ ਬਿਲਕੁਲ ਕੁਛ ਵੀ ਨਹੀਂ ਕਰਨ ਦਿੰਦਾ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਭ ਤੋਂ ਪਹਿਲ ਜਿਹੜੀ ਹੈਗੀ ਹੈ ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਨਸ਼ਾ ਛੁਡਾਇਆ ਜਾਵੇ। ਨਸ਼ਾ ਛੁਡਾਉਣ ਦਾ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਜਾਂ ਥਾਣਿਆਂ ਦੇ ਵਿੱਚ ਡੱਕਣਾ ਕੋਈ ਹੱਲ ਨਹੀਂ। ਨਸ਼ਾ ਪ੍ਰੇਰਿਤ ਕਰਕੇ ਛੱਡਿਆ ਜਾ ਸਕਦਾ। ਇਸ ਕਰਕੇ ਹਰ ਇੱਕ ਪਿੰਡ ਦੇ ਵਿੱਚ ਜਿੰਮ ਵਗੈਰਾ ਲਗਾਏ ਜਾਣ, ਖੇਡਾਂ ਪ੍ਰਤੀ ਜਾਗਰੂਕ ਕੀਤਾ ਜਾਵੇ, ਨੌਜਵਾਨਾਂ ਨੂੰ, ਯੂਥ ਨੂੰ ਇਕੱਠਾ ਕਰਕੇ ਉਹਨਾਂ ਨੂੰ ਨਸ਼ਿਆਂ ਪ੍ਰਤੀ ਇਹ ਕਿੰਨੇ ਮਾੜੇ ਨੇ ਉਹ ਜਾਗਰਤ ਕੀਤਾ ਜਾਵੇ। ਮੈਂ ਇਹੀ ਕਹਿਣਾ ਅਖੀਰ ਦੇ ਉੱਤੇ ਵੀ ਦਵਿੰਦਰ ਸਿੰਘ ਨੇ ਬਿਲਕੁਲ ਕੋਈ ਨਸ਼ਾ ਨਹੀਂ ਕੀਤਾ ਔਰ ਬੜੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਔਰ ਸਾਡੇ ਪਿੰਡ ਦੇ ਵਿੱਚ ਕੋਈ ਬਹੁਤਾ ਵੱਡਾ ਜਿੰਮ ਵੀ ਨਹੀਂ ਸੀ, ਕੋਈ ਬਹੁਤੇ ਵੱਡੇ ਸਟੇਡੀਅਮ ਵੀ ਨਹੀਂ ਸੀ, ਪਰ ਫਿਰ ਵੀ ਦੇਖੋ ਇਹ ਕਿੱਡੀ ਵੱਡੀ ਪ੍ਰਾਪਤੀ ਕਰਕੇ ਆਇਆ। ਪਰ ਮੇਰੀ ਸਟੇਟ ਦਾ ਨਾਂ ਉੱਚਾ ਕੀਤਾ ਪੰਜਾਬ ਦਾ, ਉਸ ਤੋਂ ਬਾਅਦ ਡਿਸਟ੍ਰਿਕਟ ਬਰਨਾਲੇ ਦਾ ਨਾਂ ਉੱਚਾ ਹੋਇਆ, ਉਸ ਤੋਂ ਬਾਅਦ ਮੇਰੇ ਪਿੰਡ ਦਾ ਅਸਪਾਲ ਕਲਾਂ ਦਾ ਨਾਂ ਉੱਚਾ ਹੋਇਆ। ਮੈਂ ਅੱਜ ਬਹੁਤ ਮੈਨੂੰ ਖੁਸ਼ੀ ਹੈ ਔਰ ਪੂਰੇ ਪਿੰਡ ਨੂੰ ਸਾਰਿਆਂ ਨੂੰ ਖੁਸ਼ੀ ਹੈ। ਧੰਨਵਾਦ।
ਇਹ ਸਨ ਸਰਦਾਰ ਦਵਿੰਦਰ ਸਿੰਘ ਢਿੱਲੋਂ, ਨੌਜਵਾਨ ਜੋ ਆਲ ਇੰਡੀਆ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲਿਸਟ ਹੋਏ ਨੇ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ seven day news, Barnala.